ਹਾਂਜੀ, ਗੁਰਜੀਤ ਸਿੰਘ ਔਜਲਾ ਜੀ, ਅੱਜ ਤੁਸੀਂ ਕਿਹਦੀ ਅਗਵਾਈ 'ਚ ਸਮਰਥਨ ਦੇਣ ਜਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਭਾਈ ਅਮ੍ਰਿਤਪਾਲ ਸਿੰਘ ਜੀ, ਜੋ ਆਜ਼ਾਦ ਉਮੀਦਵਾਰ ਵੱਲੋਂ ਖਡੂਰ ਸਾਹਿਬ ਹਲਕੇ ਚੋਂ ਇਲੈਕਸ਼ਨ ਲੜਨ ਜਾ ਰਹੇ ਆ, ਉਹਨਾਂ ਦੇ ਹੱਕ ਦੇ ਵਿੱਚ ਭਲੋਜਲੇ ਦੀ ਸੰਗਤ ਵੱਲੋਂ ਉਹਨਾਂ ਦੇ ਰਈਆ ਵਿਖੇ ਉਹਨਾਂ ਦੇ ਦਫ਼ਤਰ ਦੀ ਓਪਨਿੰਗ ਲਈ ਸਾਰੇ ਹੁੰਮ ਹੁਮਾ ਕੇ ਪਹੁੰਚਣ ਲੱਗੇ ਆ। ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਉਹਨਾਂ ਦੇ ਰਈਆ ਵਿਖੇ ਉਹਨਾਂ ਦੇ ਆਪਣੇ ਸਾਥ ਲਈ ਸਾਰੇ ਪਿੰਡ ਤੋਂ ਪਿੰਡ, ਡੋਰ ਟੂ ਡੋਰ ਸਾਰੇ ਜਾਣੇ ਵੀਰ ਮੇਰੇ ਆ ਕੇ ਉਹਨਾਂ ਦੇ ਸਮਰਥਨ ਦਿਓ, ਤਾਂ ਜੋ ਵੱਡੀ ਲੀਡ ਨਾਲ ਭਾਈ ਸਾਹਿਬ ਖਡੂਰ ਸਾਹਿਬ ਹਲਕੇ ਤੋਂ ਜਿੱਤ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਗੁਰਜੀਤ ਸਿੰਘ ਜੀ, ਇਹ ਦਫ਼ਤਰ ਕਿੱਥੇ ਕੁ ਆ ਰਈਏ ਦੇ ਵਿੱਚ? ਜੇ ਕੱਲ੍ਹ ਨੂੰ ਹੋਰ ਤੁਹਾਡੇ ਨਾਲ ਸਮਰਥਨ ਨੇ ਪਹੁੰਚਣਾ ਹੋਵੇ ਤੇ ਉਹਨਾਂ ਨੂੰ ਇੱਥੇ ਥੋੜ੍ਹਾ ਜਿਹਾ ਦੱਸਿਆ ਜਾਵੇ ਵੀ ਜਿਹੜਾ ਦਫ਼ਤਰ ਦੀ ਓਪਨਿੰਗ ਹੋ ਰਹੀ ਆ, ਇਹ ਕਿੱਥੇ ਕੁ ਹੋ ਰਹੀ ਹੈ?
ਇਹ ਵੀਰ ਜੀ ਆਪਣੇ ਆਦਰਸ਼ ਪੈਲਸ ਲਾਗੇ ਓਪਨਿੰਗ ਹੋ ਰਹੀ ਆ। ਬਾਅਦ ਚੋਂ ਜਿੱਦਾਂ ਹੀ ਪਾਰਟੀ ਦਾ ਕੋਈ ਹੋਰ ਜਗ੍ਹਾ ਤੇ ਚੁਣੀ ਜਾਊਗੀ, ਤੇ ਫਿਲਹਾਲ ਤੇ ਉਹਨਾਂ ਆਦਰਸ਼ ਪੈਲਸ ਲਾਗੇ ਉਹਨਾਂ ਦੀ ਓਪਨਿੰਗ ਆ। ਹੁਣ ਵੀ ਅਸੀਂ ਆਹੁੰਦੇ ਆ ਕਿ ਜਿਹੜੇ ਵੀ ਲਾਈਵ ਜਾਂ ਕਿਸੇ ਤਾਈਂ ਵੀ ਪੋਸਟ ਪਹੁੰਚਦੀ ਆ ਤੇ ਵੱਧ ਤੋਂ ਵੱਧ ਸੰਗਤ ਉੱਥੇ ਪਹੁੰਚੋ, ਤਾਂ ਜੋ ਉਹਨਾਂ ਦੇ ਪਰਿਵਾਰ ਨੂੰ ਆਪਣੇ ਸਾਰਿਆਂ ਦੇ ਸਾਥ ਦੇ ਨਾਲ ਵੱਡਾ ਹੁਲਾਰਾ ਮਿਲੇ। ਸਾਰੀ ਸੰਗਤ ਨੂੰ ਬੇਨਤੀ ਆ ਕਿ ਅੱਗੋਂ ਪਿੱਛੋਂ ਵੀ ਕਿਸੇ ਨੇ ਉੱਥੋਂ ਕੋਈ ਵੀ ਚੀਜ਼, ਕੋਈ ਵੀ ਸਲਾਹ ਜਾਂ ਕਿਸੇ ਤਰ੍ਹਾਂ ਦੀ ਵੀ ਲੈਣਾ ਹੋਵੇ, ਕਿਸੇ ਵੀ ਆਪਣੇ ਝੰਡੇ ਲੈਣੇ ਜਾਂ ਕੋਈ ਵੀ ਹੋਰ ਬੈਨਰ ਵਗੈਰਾ ਲੈਣੇ ਆ, ਤੇ ਰਈਆ ਵਿਖੇ ਆਦਰਸ਼ ਪੈਲਸ ਲਾਗੇ ਪਹੁੰਚ ਕੇ ਉਹਨਾਂ ਦੇ ਆਫਿਸ ਤੋਂ ਲੈ ਸਕਣ।
ਤੇ ਅੱਜ ਤੁਹਾਨੂੰ ਕਿੰਨਾ ਕੁ ਲੱਗ ਰਿਹਾ ਵੀ ਇਕੱਠ ਹੋਊਗਾ? ਤੁਹਾਡੇ ਹਿਸਾਬ ਦੇ ਨਾਲ ਕਿੰਨੇ ਕਿੰਨੇ ਪਿੰਡਾਂ ਤੱਕ ਮੈਸੇਜ ਪਹੁੰਚਿਆ ਵੀ ਅੱਜ ਅੰਮ੍ਰਿਤਪਾਲ ਦੇ ਸਮਰਥਨ ਤੁਸੀਂ ਜਾ ਰਹੇ, ਕਿੰਨੇ ਕਿੰਨੇ ਪਿੰਡ?
ਜੀ, ਅਸੀਂ ਤੇ ਇਹ ਆ ਕਿ ਬਹੁਤ ਵੱਡਾ ਹੁੰਗਾਰਾ ਮਿਲੂਗਾ ਅੱਜ। ਸਾਡੇ ਵੀ ਕੁਛ ਵੀਰ ਅਜੇ ਲੇਟ ਵਾ ਥੋੜ੍ਹੇ ਜਿਹੇ, ਅਸੀਂ ਵੀ ਥੋੜ੍ਹੇ ਲੇਟ ਵਾ, ਪਹਿਲਾ ਦਿਨ ਆ ਤੇ ਬਹੁਤ ਪਿੰਡਾਂ 'ਚ ਸਾਰੇ ਵੀਰ ਦਿਲੋਂ ਚਾਹੁੰਦੇ ਆ ਕਿ ਅਸੀਂ ਤੁਰੀਏ। ਸਾਰੇ ਜਾਣੇ ਬਹੁਤ ਵੱਡਾ ਹੁੰਗਾਰਾ ਦੇਣਗੇ ਉੱਥੇ ਰਈਏ ਆਣ ਕੇ। ਜੇ ਤੇ ਰਈਏ ਜਾ ਕੇ ਆਦਰਸ਼ ਪੈਲਸ ਲਾਗੇ ਅੱਜ ਮਹਾਰਾਜ ਕਿਰਪਾ ਕਰਨ, ਬਹੁਤ ਵੱਡਾ ਇਕੱਠ ਹੋਊਗਾ ਜੀ।
Thank you Gurjeet Singh Aujla ਸਾਹਿਬ, ਤੁਸੀਂ ਆਪਣਾ ਕੀਮਤੀ ਟਾਈਮ ਕੱਢਿਆ। KTV Punjab ਵੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਭਾਈ ਅੰਮ੍ਰਿਤਪਾਲ ਦੇ ਸਮਰਥਨ ਦੇ ਵਿੱਚ ਪਿੰਡ ਭਲੋਜਲੇ ਤੋਂ ਸੰਗਤ ਜਾ ਰਹੀ ਆ ਸਮਰਥਨ ਦੇਣ ਲਈ। ਤੇ ਕੋਟ ਮਹਿਤਾਬ ਦੇ ਵੀ ਹੈਗੇ ਆ ਸਾਡੇ ਸਿੰਘ ਆ, ਦੇਖੋ ਜੀ, ਨਾਲ ਨਾਲ ਤੁਹਾਨੂੰ ਦਿਖਾਉਂਦੇ ਆ ਥੋੜ੍ਹੇ ਟਾਈਮ ਤੱਕ।